ਆਪਾਂ ਹੁਣ ਕਾਜੂ ਕਤਲੀ ਤੇ ਰੋਜ਼ ਖਾ ਲੈਂਦੇ ਆਪਾਂ, ਆਮ ਲੋਕ ਕਾਜੂ ਕਤਲੀ ਖਾਂਦੇ ਆ, ਲੇਕਿਨ ਅਸੀਂ ਇਹਦੇ ਵਿੱਚ ਇੱਕ ਗੁੜ ਕਤਲੀ ਬਣਾਈ ਹੋਈ ਹੈ, ਗੁੜ 'ਚ ਬਣੀ ਹੈ।
ਹਾਂਜੀ। ਅੱਛਾ ਜੀ।
ਉਹ ਕਾਜੂ ਕਤਲੀ ਆ, ਹੈ ਉਹ ਕਾਜੂ, ਪਰ ਇਹਦੇ ਵਿੱਚ ਕਾਜੂ ਨੇ, ਪਰ ਇਹ ਗੁੜ 'ਚ ਬਣੀ ਹੈ। ਇਹ ਸਾਡੀ ਬਹੁਤ ਸਪੈਸ਼ਲ ਆ, ਕਾਫੀ ਲੋਕ ਪਸੰਦ ਕਰਦੇ ਨੇ।
ਅੱਛਾ ਜੀ। ਠੀਕ। ਹੂੰ।
ਵੇਸਣ ਦੇ ਲੱਡੂ ਸਾਡੇ ਬਹੁਤ ਪਸੰਦ ਕਰਦੇ ਨੇ। ਸਾਡਾ ਕੰਸੈਪਟ ਜਿਹੜਾ ਭਾਈ ਸਾਹਿਬ ਹੋਣਾ ਦਾ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਵੱਲੋਂ ਇਹ ਰਨ ਕੀਤੀ ਜਾਂਦੀ, ਉਹਨਾਂ ਦੀ ਅਗਵਾਈ ਵਿੱਚ ਇਹ ਸਾਰਾ ਡੀਅਰ ਮੋਮ ਸਟੋਪ ਜਿਹੜਾ ਉਹਨਾਂ ਦੇ ਆਪਣੀ ਮਦਰ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹਨਾਂ ਦੀ ਮਦਰ ਤੋਂ ਜਾਣ ਤੋਂ ਬਾਅਦ ਉਹਨਾਂ ਨੇ ਆਪਣੀ ਮਦਰ ਨੂੰ ਡੈਡੀਕੇਟ ਕੀਤਾ ਹੈ।
ਠੀਕ ਹੈ ਜੀ। ਹੂੰ।
ਡੀਅਰ ਮੋਮ ਜਿਹੜਾ ਨਾਮ ਹੈ, ਇਸ ਕਰਕੇ ਉਹਨਾਂ ਨੇ ਆਪਣੀ ਇਹ ਡੀਅਰ ਮੋਮ ਨਾਮ ਰੱਖਿਆ।
ਠੀਕ। ਹਾਂ।
ਵੀ ਇੱਥੇ ਅੱਜ ਕੱਲ੍ਹ ਜਿਵੇਂ ਹਾਲਾਤ ਨੇ ਸਾਡੇ ਪੰਜਾਬ ਦੇ ਵੀ ਕਿਤੇ ਤੁਸੀਂ ਚਲੇ ਜਾਓ, ਪਿਓਰ ਚੀਜ਼ ਬਹੁਤ ਘੱਟ ਮਿਲਦੀ ਹੈ, ਬਹੁਤ ਹੀ ਘੱਟ ਦੇਖਣ ਨੂੰ ਮਿਲਦੀ।
ਹੂੰ। ਹਾਂਜੀ। ਜਿਵੇਂ ਹੁਣ ਦੀਵਾਲੀ ਦੇ ਟਾਈਮ ਤੇ ਜੀ ਹਰ ਬੰਦਾ ਇਹ ਸੋਚਦਾ ਵੀ ਆਪਾਂ ਨੂੰ ਪਿਓਰ ਚੀਜ਼, ਪਿਓਰ ਮਿਠਾਈ ਕਿੱਥੋਂ ਮਿਲੇ।
ਜੀ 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 ਜੀ
ਹਰੇਕ ਬੰਦਾ ਡਰਦਾ ਦੀਵਾਲੀ ਦੇ ਟਾਈਮ ਤੇ, ਖਾਸ ਕਰਕੇ ਮਿਲਾਵਟ ਬਹੁਤ ਜ਼ੋਰਾਂ ਤੇ ਹੁੰਦੀ ਆ।
ਜੀ ਜੀ।
ਸਤਿ ਸ਼੍ਰੀ ਅਕਾਲ, ਅੱਜ ਦੇ ਬਲੌਗ 'ਚ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਅਸੀਂ ਪਹੁੰਚੇ ਹਾਂ ਪ੍ਰਮੇਸ਼ਵਰ ਦੁਆਰ, ਸੰਤ ਭਾਈ ਸਾਹਿਬ ਭਾਈ ਰਣਜੀਤ ਸਿੰਘ Dhadrianwale ਦਾ ਨਿਵਾਸ ਆ ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ। ਇਹਨਾਂ ਦਾ ਡੇਅਰੀ ਫਾਰਮ ਆ, ਗਾਵਾਂ ਰੱਖੀਆਂ ਹੋਈਆਂ ਨੇ, ਉਹ ਵੀ ਦਿਖਾਵਾਂਗੇ। ਤੇ ਡੇਅਰੀ ਫਾਰਮ ਦਾ ਜਿਹੜਾ ਦੁੱਧ ਆ ਤੇ ਦੇਸੀ ਘੀ ਆ, ਉਹ ਇਹ ਆਪਦੀਆਂ ਮਿਠਾਈਆਂ ਤਿਆਰ ਕਰਦੇ ਨੇ। ਸ਼ੌਪ ਬਣੀ ਹੋਈ ਆ ਮਿਠਾਈਆਂ ਦੀ, ਇਹ ਵੀ ਦਿਖਾਉਂਦੇ ਆ। ਬੜੀਆਂ ਮਸ਼ਹੂਰ ਨੇ ਇਹਨਾਂ ਦੇ ਸ਼ੌਪ ਦੀਆਂ ਮਿਠਾਈਆਂ। ਆਓ ਦੇਖਦੇ ਹਾਂ ਮਿਠਾਈਆਂ ਦੇ ਕੀ ਰੇਟ ਨੇ, ਕਿਹੋ ਜਿਹੀਆਂ ਮਿਠਾਈਆਂ ਨੇ ਤੇ ਕੀ ਸਪੈਸ਼ਲ ਆ। ਇਹ ਸ਼ੌਪ ਬਣੀ ਹੋਈ ਆ ਜੀ ਡੀਅਰ ਮੋਮ ਦੇ ਨਾਮ ਤੇ, ਦਾ ਅਨਕੰਡੀਸ਼ਨਲ ਲਵ। ਜਦੋਂ ਭਾਈ ਸਾਹਿਬ ਦੀ ਮਾਤਾ ਸੁਰਗਵਾਸ ਹੋਏ ਨੇ, ਇਹ ਸਮਝ ਲਓ ਵੀ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਸ਼ੌਪ ਬਣਾਈ ਹੈ। ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ NP Singh ਜਾਣਕਾਰੀ ਦੇਣਗੇ ਸਾਰੀ, ਇਹ ਜਿਸ ਤਰ੍ਹਾਂ ਦੀਆਂ ਇਹਨਾਂ ਦੀਆਂ ਮਿਠਾਈਆਂ ਇੱਥੇ ਬਣਾਉਂਦੇ ਨੇ, ਕੀ ਖਾਸ ਆ, ਕੀ ਸਪੈਸ਼ਲ ਆ, ਕੀ ਰੇਟ ਨੇ ਦੁੱਧ ਦਾ, ਦੇਸੀ ਘੀ ਦਾ, ਉਹ ਸਾਰੀ ਜਾਣਕਾਰੀ ਲੈਂਦੇ ਆ ਇਹਨਾਂ ਤੋਂ ਅੱਜ। ਸਰ, ਇਹ ਸ਼ਾਪ ਕਿੰਨੇ ਟਾਈਮ ਤੋਂ ਚੱਲ ਰਹੀ ਹੈ?
ਇਹ ਤਕਰੀਬਨ 1.75 ਸਾਲ ਹੋ ਗਏ ਜੀ ਇਹਨੂੰ ਖੋਲ੍ਹੀ ਨੂੰ, ਦੁਕਾਨ ਓਪਨਿੰਗ ਕੀਤੀ।
ਅੱਛਾ। ਅੱਛਾ ਜੀ।
ਹਾਂਜੀ
ਜਿਹੜਾ ਦੁੱਧ ਤੇ ਘੀ ਸਾਰਾ ਡੇਅਰੀ ਆਪਣੇ ਪ੍ਰਮੇਸ਼ਵਰ ਦੁਆਰ ਦੀ ਡੇਅਰੀ ਤੋਂ ਆਉਂਦਾ?
ਹਾਂ ਹਾਂਜੀ, ਇਹ ਆਪਣਾ ਅੰਦਰ ਡੈਰੀ ਫਾਰਮ ਹੈ ਜੀ, ਉੱਥੇ ਦਾ ਸਾਡੇ ਗਾਵਾਂ ਨੇ, ਗਾਵਾਂ ਦਾ ਦੁੱਧ, ਘਿਓ, ਸਭ ਕੁਛ ਤਕਰੀਬਨ ਉੱਥੇ ਡੈਰੀ ਫਾਰਮ ਦੇ, ਆਪਣੇ ਘਿਓ ਆਪਣੇ ਦੁੱਧ।
ਹਾਂਜੀ। ਹੂੰ। ਅੱਛਾ ਜੀ, ਠੀਕ ਹੈ। ਕਿੰਨੇ ਪ੍ਰਕਾਰ ਦੀਆਂ ਮਿਠਾਈਆਂ ਇੱਥੇ ਤਿਆਰ ਹੋ ਰਹੀਆਂ ਨੇ?
ਮਠਿਆਈਆਂ ਦੀਆਂ ਤਾਂ ਤਕਰੀਬਨ 30-35 ਪ੍ਰਕਾਰ ਦੀਆਂ ਮਠਿਆਈਆਂ ਤਿਆਰ ਹੁੰਦੀਆਂ ਸਾਰੀਆਂ, ਉਹ ਸਾਰੀਆਂ ਦੇਸੀ ਘਿਓ ਦੀਆਂ ਨੇ।
ਅੱਛਾ ਜੀ।
ਕੋਈ ਇਹਦੇ 'ਚੋਂ ਮਿਲਾਵਟ ਵਾਲਾ ਨਹੀਂ ਹੈਗਾ ਇਹਦੇ 'ਚ ਕੁਛ, ਕਿਸੇ ਵੀ ਮਿਠਾਈ 'ਚ, ਮਠਿਆਈ ਵਿੱਚ ਨਹੀਂ, ਜਿੰਨੇ ਵੀ ਇੱਥੇ ਪ੍ਰੋਡਕਟ ਨੇ, ਜਿੰਨੇ ਵੀ ਪਏ ਨੇ ਇੱਥੇ, ਕਿਸੇ ਵਿੱਚ ਕੋਈ ਕੈਮੀਕਲ ਨਹੀਂ ਹੈ।
ਅੱਛਾ ਜੀ। ਠੀਕ।
ਬੇਕਰੀ ਸਾਰੀ ਅੰਦਰ, ਬਿਸਕੁਟ ਅੰਦਰ, ਸ਼ੱਕਰਪਾਰੇ ਅੰਦਰ, ਮੱਠੀਆਂ ਅੰਦਰ, ਸਾਡਾ ਘਿਓ, ਦੁੱਧ, ਦਹੀਂ, ਪਨੀਰ ਸਭ ਕੁਛ ਆਪਣਾ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਆਪਦੇ ਹਲਵਾਈ ਰੱਖੇ ਹੋਏ ਨੇ ਜੀ ਤੁਹਾਡੇ?
ਜੀ, ਆਪਣੇ ਹਲਵਾਈ ਰੱਖੇ ਨੇ ਜੀ ਇੱਥੇ ਸਾਰੇ ਜੀ, ਔਰ ਜਿੰਨੇ ਬਿਸਕੁਟ ਨੇ ਸਭ ਕੁਛ ਆਪਣਾ।
ਠੀਕ ਹੈ ਜੀ। ਠੀਕ ਹੈ। ਹੂੰ। ਹਾਂ, ਤੇ ਇੱਧਰੋਂ ਇੱਕ ਵਾਰੀ ਕੈਮਰਾ ਆਹ ਦਿਖਾ ਦਿਓ ਇੱਕ ਵਾਰੀ ਜਿਹੜੇ ਪ੍ਰੋਡਕਟ ਹੈਗੇ ਨੇ ਇਹ।
ਆ ਜਾਓ। ਆਹ ਹੁਣ ਆਹ ਸਾਡੇ ਪਤੀਸਾ ਦੇਸੀ ਘਿਓ ਦਾ ਜੀ, ਜਿਹਨੂੰ ਆਪਾਂ ਸੋਨ ਪਾਪੜੀ ਕਹਿ ਦਿੰਦੇ ਹਾਂ, ਇਹ ਆਪਣਾ ਜੀ, ਇਹ ਦੇਸੀ ਘਿਓ।
ਅੱਛਾ ਜੀ। ਇਹ ਠੀਕ।
ਇਹ ਸ਼ੱਕਰਪਾਰੇ ਸਾਡੇ ਆਪਣੇ ਬਣਦੇ ਆ।
ਹਾਂ, ਇਹਨਾਂ ਦੇ ਰੇਟ ਇੱਕ ਵਾਰੀ ਖਾਸ ਖਾਸ ਚੀਜ਼ਾਂ ਦੇ, ਪਤੀਸੇ ਦਾ ਦੱਸ ਦਿਓ ਜੀ।
ਇਹ ਦੇਸੀ ਘਿਓ 'ਚ ਹੈ ਜੀ, ਅੱਧਾ ਕਿਲੋ 250 ਰੁਪਏ ਦਾ ਜੀ। ਹਾਂ, ਅੱਧਾ ਕਿਲੋ ਦੇਸੀ ਘਿਓ 'ਚ ਹੈ ਜੀ।
250 ਰੁਪਏ ਦਾ। ਅੱਛਾ ਜੀ।
ਇਹ ਸ਼ੱਕਰਪਾਰੇ ਨੇ, ਇਹ ਗੁੜ ਪਾਰੇ ਨੇ। ਅੱਜ ਕੱਲ੍ਹ ਵਿਆਹਾਂ ਦਾ ਸੀਜ਼ਨ ਆ, ਵਿਆਹਾਂ ਦਾ ਸੀਜ਼ਨ ਕਾਫੀ ਸਾਡੀ ਭਾਜੀ ਭੂਜੀ ਵਾਸਤੇ ਆ ਜਾਂਦੇ ਨੇ ਔਡਰ।
ਹਾਂਜੀ।
ਤੇ ਮੱਠੀਆਂ ਮਟਰ, ਮੱਠੀਆਂ ਮਟਰ, ਮੱਠੀਆਂ ਵੀ ਤਿੰਨ ਚਾਰ ਤਰ੍ਹਾਂ ਦੀਆਂ, ਮਟਰ ਦੋ ਤਿੰਨ ਤਰ੍ਹਾਂ ਦੇ ਨੇ, ਅਲੱਗ-ਅਲੱਗ ਨੇ। ਆਹ ਮੱਠੀ ਵੀ ਹੈ, ਆਹ ਗੁੜ ਸੇਵੀਆਂ, ਜਿਵੇਂ ਆਪਾਂ ਟਾਂਗਣੀਆਂ ਜਿੰਨਾ ਆਪਾਂ ਨੂੰ ਪੰਜਾਬੀ 'ਚ, ਪੰਜਾਬੀ ਸਾਡੇ ਸੁਭਾਅ ਦੇ ਨਾ, ਪੰਜਾਬੀ ਟਾਂਗਣੀਆਂ ਕਹਿੰਦੇ ਨੇ, ਉਹ ਨੇ ਇੱਥੇ ਜੀ।
ਠੀਕ ਹੈ।
ਇਹ ਗੁੜ 'ਚ ਨੇ, ਇਹ ਚੀਨੀ 'ਚ ਨੇ, ਆਹ ਬਿਸਕੁਟ ਨੇ, ਆਹ ਮਿਲਟ ਆ ਸਾਡੇ ਕੋਲ।
ਅੱਛਾ।
ਤਕਰੀਬਨ ਇੱਥੇ ਸਾਡੇ ਜਿੰਨੇ ਪ੍ਰੋਡਕਟ ਨੇ ਉਹ ਜ਼ਿਆਦਾ ਵੀ ਸਾਡਾ ਕੰਸੈਪਟ ਜਿਹੜਾ ਭਾਈ ਸਾਹਿਬ ਹੋਣਾ ਦਾ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ Dhadrianwale ਵਾਲਿਆਂ ਵੱਲੋਂ ਇਹ ਰਨ ਕੀਤੀ ਜਾਂਦੀ, ਉਹਨਾਂ ਦੀ ਅਗਵਾਈ ਵਿੱਚ ਇਹ ਸਾਰਾ ਖੁੱਲ੍ਹਿਆ।
ਠੀਕ ਹੈ ਜੀ।
ਡੀਅਰ ਮੋਮ ਸਟੋਪ ਜਿਹੜਾ ਉਹਨਾਂ ਦੇ ਆਪਣੀ ਮਦਰ ਨੂੰ ਬਹੁਤ ਪਿਆਰ ਕਰਦੇ ਸੀ ਤੇ ਉਹਨਾਂ ਦੀ ਮਦਰ ਤੋਂ ਜਾਣ ਤੋਂ ਬਾਅਦ ਉਹਨਾਂ ਨੇ ਆਪਣੀ ਮਦਰ ਨੂੰ ਡੈਡੀਕੇਟ ਕੀਤਾ ਹੈ।
ਹੂੰ। ਹਾਂਜੀ।
ਡੀਅਰ ਮੋਮ ਜਿਹੜਾ ਨਾਮ ਹੈ, ਇਸ ਕਰਕੇ ਉਹਨਾਂ ਨੇ ਆਪਣੀ ਇਹ ਡੀਅਰ ਮੋਮ ਨਾਮ ਰੱਖਿਆ, ਸਮਰਪਿਤ ਆਪਣੀ ਮਾਤਾ ਜੀ ਨੂੰ ਸਮਰਪਿਤ ਕੀਤਾ ਉਹਨਾਂ ਨੇ।
ਠੀਕ। ਹਾਂ, ਇਹ ਨਾਮ ਉਹਨਾਂ ਨੂੰ ਸਮਰਪਿਤ, ਮਾਤਾ ਨੂੰ ਸਮਰਪਿਤ ਹੋ। ਹੂੰ।
ਉਹਦੇ ਵਿੱਚ ਕੰਸੈਪਟ ਸਾਡਾ ਹੀ ਹੈ ਸਿਹਤ ਤੇ ਸਵਾਦ, ਉਹਨਾਂ ਦਾ ਕੰਸੈਪਟ ਹੈ।
ਅੱਛਾ ਜੀ।
ਵੀ ਇੱਥੇ ਅੱਜ ਕੱਲ੍ਹ ਜਿਵੇਂ ਹਾਲਾਤ ਨੇ ਸਾਡੇ ਪੰਜਾਬ ਦੇ ਵੀ ਕਿਤੇ ਤੁਸੀਂ ਚਲੇ ਜਾਓ, ਪਿਓਰ ਚੀਜ਼ ਬਹੁਤ ਘੱਟ ਮਿਲਦੀ ਹੈ, ਬਹੁਤ ਹੀ ਘੱਟ ਦੇਖਣ ਨੂੰ ਮਿਲਦੀ।
ਹੂੰ। ਹਾਂਜੀ। ਜਿਵੇਂ ਹੁਣ ਦੀਵਾਲੀ ਦੇ ਟਾਈਮ 'ਤੇ ਜੀ ਹਰ ਬੰਦਾ ਇਹ ਸੋਚਦਾ ਵੀ ਆਪਾਂ ਨੂੰ ਪਿਓਰ ਚੀਜ਼, ਪਿਓਰ ਮਿਠਾਈ ਕਿੱਥੋਂ ਮਿਲੇ।
ਜੀ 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 ਜੀ
ਹਰੇਕ ਬੰਦਾ ਡਰਦਾ ਦੀਵਾਲੀ ਦੇ ਟਾਈਮ 'ਤੇ ਖਾਸ ਕਰਕੇ ਮਿਲਾਵਟ ਬਹੁਤ ਜ਼ੋਰਾਂ 'ਤੇ ਹੁੰਦੀ ਆ ਤੇ ਪਿਓਰ ਚੀਜ਼ ਹਰ ਬੰਦਾ ਲੱਭਦਾ ਫਿਰਦਾ।
ਜੀ ਜੀ। ਨਹੀਂ ਹੁੰਦੀ ਹੈ ਜੀ, ਕਈ ਆ ਤੁਹਾਡੇ ਸਾਹਮਣੇ ਆਪਾਂ ਮੀਡੀਆ ਤੇ ਪੜ੍ਹਦੇ ਹਾਂ, ਕਦੇ ਕਦੇ ਛਾਪਾ ਪਾ ਰਿਹਾ, ਪਰ ਇੱਥੇ ਸਾਡੇ ਕਿਤੇ ਵੀ ਕੁਛ ਵੀ ਨਹੀਂ, ਕਿਉਂਕਿ ਸਾਨੂੰ ਤਾਂ ਅਸੀਂ ਫੇਥਫੁੱਲ ਹਾਂ, ਅਸੀਂ ਤਾਂ ਵਿਸ਼ਵਾਸ ਆ, ਸਾਡਾ ਆਪਣਾ ਡੈਰੀ ਫਾਰਮ ਹੈ, ਹੈ ਨਾ ਜੀ, ਆਪਣੇ ਗਾਵਾਂ ਨੇ, ਆਪਣੇ ਦੁੱਧ ਆ, ਆਪਣੇ ਘਿਓ ਆ, ਤੇ ਆਪਣੇ ਸਾਡੇ ਹਲਵਾਈ ਵੀ ਆਪਣੇ ਨੇ, ਤੇ ਅੰਦਰ ਹੀ ਬਣਦਾ ਸਾਰਾ ਕੁਛ ਜੀ।
ਹਾਂਜੀ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਹੂੰ। ਠੀਕ ਹੈ ਜੀ। ਜੇ ਕਿਸੇ ਨੇ ਆਰਡਰ 'ਤੇ ਬਣਵਾਉਣੀ ਹੋਵੇ ਮਿਠਾਈ, ਉਹ ਵੀ ਬਣਾ ਦਿੰਦੇ ਹੋ?
ਹਾਂਜੀ ਹਾਂਜੀ, ਜਿਵੇਂ ਹੁਣ ਦੀਵਾਲੀ ਦਾ ਜੀ ਆਰਡਰ ਸਾਡੇ ਕੋਲ ਜਿੰਨੇ ਦੀਵਾਲੀ ਦਾ ਆਰਡਰ ਆਉਂਦਾ ਆ ਰਿਹਾ, ਜਾਂ ਅੱਜ ਕੱਲ੍ਹ ਵਿਆਹਾਂ ਦੇ ਸੀਜ਼ਨ ਸ਼ੁਰੂ ਹੋ ਗਏ ਆ, ਭਾਜੀ ਦਾ ਆਉਂਦਾ, ਜਿਵੇਂ ਜਿਵੇਂ ਉਹ ਅਸੀਂ ਆਰਡਰ ਪੂਰਾ ਕਰਦੇ ਨੇ, ਅਸੀਂ 2-3 ਦਿਨ ਟਾਈਮ ਲੈ ਕੇ ਉਹ ਕੰਮ ਕਰ।
ਠੀਕ ਹੈ ਜੀ। ਹੂੰ। ਹਾਂਜੀ। ਹੂੰ। ਸਕਰੀਨ 'ਤੇ ਇਹਨਾਂ ਦਾ ਕੰਟੈਕਟ ਨੰਬਰ ਚੱਲ ਰਿਹਾ ਜੀ, ਕਿਸੇ ਨੇ ਵੀ ਕੋਈ ਮਿਠਾਈ ਤਿਆਰ ਕਰਵਾਉਣੀ ਆ, ਉਹ ਕੰਟੈਕਟ ਕਰ ਸਕਦੇ ਹੋ।
ਹਾਂਜੀ, ਇੱਥੇ ਸਾਡਾ ਘਿਓ ਆਪਣਾ ਦੇਸੀ, ਇਹ ਘਿਓ ਸਾਡਾ ਗਾਵਾਂ ਦਾ, ਮੱਝਾਂ ਦਾ ਦੋਵਾਂ ਜੀ ਸਾਡੇ ਕੋਲ।
ਤੇ ਸਰ, ਹਾਂ, ਇਹ ਘੀ ਬਾਰੇ ਦੱਸੋ ਜੀ ਇਹਦੇ। ਅੱਛਾ ਜੀ।
ਜਿਹੜਾ ਜੀ ਗਾਵਾਂ ਦਾ ਜੀ ਉਹ ਕਿਲੋ 1900 ਰੁਪਏ ਕਿਲੋ ਆ, ਇਹ ਗਾਂ ਦਾ ਜੀ।
ਅੱਛਾ ਜੀ।
ਇਹ ਗਾਂ ਦਾ ਘਿਓ ਹੈ ਜੀ, ਇਹ ਲਿਖਿਆ ਹੋਇਆ ਜਾਰ ਹੈ। ਇਹਦੇ 'ਚ ਕਿਲੋ ਦੀ ਪੈਕਿੰਗ ਵੀ ਹੈ, ਇਹਦੇ 'ਚ 5 ਕਿਲੋ ਦੀ ਪੈਕਿੰਗ ਵੀ ਹੈ।
ਅੱਛਾ ਜੀ।
ਹਾਂਜੀ, ਅੱਧਾ ਕਿਲੋ ਦੀ ਵੀ ਹੈ।
ਅੱਧਾ ਕਿਲੋ ਦੀ ਵੀ ਹੈਗੀ।
ਅੱਧਾ ਕਿਲੋ ਦੀ ਪੈਕਿੰਗ ਹੈ।
ਹਾਂ, ਉਹ ਵੀ।
ਸੇਮ ਮੱਝਾਂ ਦਾ ਵੀ ਕਿਲੋ ਹੈ, ਮੱਝਾਂ ਦਾ ਵੀ ਅੱਧਾ ਕਿਲੋ ਦੀ ਪੈਕਿੰਗ ਹੈ।
ਹੂੰ।
ਆ ਅੱਧਾ ਕਿਲੋ ਦੀ, ਆ ਅੱਧਾ ਕਿਲੋ ਦੀ ਹੈ ਜੀ।
ਅੱਛਾ ਜੀ।
ਆ ਕਿਲੋ ਦੀ ਹੈ, ਅੱਧਾ ਕਿਲੋ ਦੀ ਹੈ।
ਹਾਂ, ਇਹ ਮੱਝ ਦਾ ਇਹ 1200 ਰੁਪਏ ਕਿਲੋ।
ਇਹ 1200 ਰੁਪਏ ਕਿਲੋ ਹੈ। 12 ਇਹ ਔਰ ਇਹਦੇ 'ਚ ਵੀ 5 ਕਿਲੋ ਦੀ ਪੈਕਿੰਗ ਵੀ ਹੈ, ਕੇਨੀ ਹੈ ਨਾਲ ਹੈ ਸਾਰਾ।
ਠੀਕ ਹੈ ਜੀ।
ਸਰੋਂ ਦਾ ਤੇਲ ਸਾਡਾ, ਅਸੀਂ ਆਪਣੇ ਅੰਦਰੋਂ ਸਰੋਂ ਲਾ ਕੇ ਸਰੋਂ ਤੇਲ ਆਪਣਾ ਜੀ।
ਹੂੰ।
ਇੱਥੇ ਜਿੰਨੇ ਪ੍ਰੋਡਕਟ ਨੇ ਸਿਰਫ 20% ਛੱਡ ਕੇ ਜਿਹੜੇ ਆਰਗੈਨਿਕ ਨੇ, ਅਦਰਵਾਈਜ਼ ਜਿੰਨੇ ਬਾਕੀ ਪ੍ਰੋਡਕਸ਼ਨ ਆ ਉਹ ਸਾਡੀ ਆਪਣੀ ਹੁੰਦੀ ਹੈ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਇਵੇਂ ਕਿ ਸਾਡੀ ਕੁਲਫੀ ਵੀ ਜਿਹੜੀ ਹੈ ਉਹ ਵੀ ਸਾਡੀ ਆਪਣੀ ਹੈ। ਮਿਲਕ ਬਦਾਮ ਸਾਡਾ ਆਪਣਾ, ਦਹੀਂ ਸਾਡਾ ਆਪਣਾ, ਪਨੀਰ ਤੁਸੀਂ ਖਾ ਕੇ ਦੇਖੋ, ਮਿਲਕ ਬਦਾਮ ਵੀ ਅੱਜ ਕੱਲ੍ਹ ਮਿਲਕ ਬਦਾਮ ਕਈ ਤਰ੍ਹਾਂ ਦੇ ਮਿਲ ਜਾਂਦੇ ਨੇ, ਕਈ ਤਰ੍ਹਾਂ ਦਾ ਵਿੱਚ ਮਿਲਾਵਟ ਆ ਇਹਦੇ 'ਚ।
ਠੀਕ ਹੈ ਜੀ। ਹੂੰ। ਹਾਂਜੀ। ਹੂੰ।
ਇੱਦਾਂ ਦਾ ਕੋਈ ਇੱਕ ਮੈਂ ਤੁਹਾਨੂੰ ਦੱਸਾਂ ਨਾ, ਕਿਤੇ ਵੀ ਮਠਿਆਈ 'ਚ ਕੀ, ਕਿਤੇ ਵੀ ਕੋਈ ਸਾਡਾ ਪ੍ਰੋਡਕਟ ਆ, ਜਿਵੇਂ ਆਟੇ ਪਏ ਨੇ ਸਾਡੀ ਸਿਹਤ ਵਾਸਤੇ, ਕਿਤੇ ਵੀ ਕੋਈ ਪ੍ਰੋਡਕਸ਼ਨ ਉਹ ਨਹੀਂ।
ਹੂੰ, ਪਨੀਰ। ਪਨੀਰ ਦਾ ਕੀ ਰੇਟ ਜੀ?
ਪਨੀਰ ਅਸੀਂ 500 ਰੁਪਏ ਕਿਲੋ ਜੀ।
500 ਰੁਪਏ ਕਿਲੋ। ਇੱਕ ਵਾਰੀ ਆ ਅੱਗੇ ਦਿਖਾ ਦਿਓ ਇੱਧਰ।
ਹਾਂਜੀ, ਆਹ ਹੁਣ ਆਇਲ ਵਗੈਰਾ ਬਿਲਕੁਲ ਪਿਓਰ ਆਇਲ ਹੈ, ਕੋਕੋਨਟ।
ਇਹ ਜੂਸ।
ਇਹ ਵਰਜਨ ਹੈ। ਵਰਜਨ 'ਚ ਕੀ ਹੈ, ਤੁਸੀਂ ਕੁਕਿੰਗ 'ਚ ਲਗਾ ਲਓ, ਕੁਕਿੰਗ 'ਚ ਤੜਕਾ ਲਗਾ ਲਓ, ਖਾ ਲਓ ਇਹਨੂੰ। ਇਹਦੇ ਵਿੱਚ ਇੱਕ ਹੋਰ ਵੀ ਹੈ ਵਧੀਆ, ਅਗਰ ਕਿਸੇ ਨੂੰ ਬੀਪੀ ਥਾਇਰਾਇਡ ਹੁੰਦਾ, ਪ੍ਰੋਬਲਮ ਹੁੰਦੀ ਅੱਜ ਕੱਲ੍ਹ, ਉਹਦੇ 'ਚ ਇਹ ਚਾਹ 'ਚ ਇੱਕ ਬੂੰਦ ਪਾ ਕੇ ਅਗਰ ਤੁਸੀਂ ਪੀ ਲਓ, ਕਾਫੀ ਉਹਦੇ ਨਾਲ ਫਰਕ ਪੈਂਦਾ ਸਿਹਤ ਦਾ। ਇਹ ਵੀ ਸਿਹਤ ਵਾਸਤੇ ਬੜੀ ਅੱਛੀ ਹੈ।
ਠੀਕ ਹੈ ਜੀ।
ਆਹ ਹਲਦੀ ਵਗੈਰਾ ਸਾਰੇ ਪ੍ਰੋਡਕਸ਼ਨ। ਆਹ ਸਾਡੀ ਤੇ ਸਲਾਸ਼ਾ ਜੀ, ਇਹਦੇ ਜਿਹੜਾ ਅੱਜ ਕੱਲ੍ਹ ਬਾਹਰ ਹੁੰਦੇ ਨੇ, ਜਿਵੇਂ ਆਪਾਂ ਨਿਆਣੇ ਹੁੰਦੇ ਸੀ, ਉਹ ਬੱਚੇ ਗੋਲੇ ਆਉਂਦੇ ਸੀ ਬਰਫ਼ ਵਾਲੇ, ਉੱਦਾਂ ਦੇ ਇਹ ਬਰਫ਼ ਜੰਮ ਜਾਂਦੀ ਹੈ ਇਹਦੇ 'ਚ।
ਅੱਛਾ, ਹਾਂਜੀ। ਅੱਛਾ ਜੀ, ਬਰਫ਼ ਦੇ ਗੋਲੇ ਜੀ।
ਹਾਂ, ਉੱਦਾਂ ਜੰਮ ਜਾਂਦੀ ਹੈ, ਫਲੇਵਰ ਹੈ ਉਹਦੇ 'ਚ।
ਅੱਛਾ ਅੱਛਾ, ਠੀਕ ਹੈ।
ਹਾਂ, ਆਹ ਸੋਫਟੀ ਜਿਹੜੀ ਹੈ ਇਹ ਵੀ ਸੋਇਆ ਮਿਲਕ ਹੈ, ਇਹਦੇ 'ਚ ਉਹ ਕੈਮੀਕਲ ਨਹੀਂ।
ਅੱਛਾ ਜੀ।
ਹਾਂ,
ਮਿਠਾਈਆਂ ਦੇ ਵਿੱਚ ਦੱਸੋ ਜੀ, ਕਿਹੜੀ ਤੁਹਾਡੀ ਕਿਹੜੀ ਕਿਹੜੀ ਸਪੈਸ਼ਲ ਹੈ ਜਿਹੜੀ ਲੋਕਾਂ ਦੁਆਰਾ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ?
ਮਠਿਆਈਆਂ ਦੇ ਵਿੱਚ ਜੀ ਸਾਡੇ ਜਿਹੜੀ ਹੈ ਦੋ ਤਿੰਨ ਕਾਫੀ, ਮਤਲਬ ਮਠਿਆਈ ਤਾਂ ਸਾਰੀ ਵਧੀਆ ਸਾਰੀ ਲੱਗਦੀ ਹੈ, ਪਰ ਲੋਕ ਜ਼ਿਆਦਾ ਸਾਡੀ ਆ ਮਠਿਆਈ ਹੈਗੀ ਆ ਜਿਵੇਂ ਬੇਸਣ ਦੇ ਸਾਡੇ ਨਾ ਆਪਾਂ ਕਈ ਵਾਰੀ ਆਪਾਂ ਹੁਣ ਕਾਜੂ ਕਤਲੀ ਤੇ ਰੋਜ਼ ਖਾ ਲੈਂਦੇ ਆਪਾਂ, ਆਮ ਲੋਕ ਕਾਜੂ ਕਤਲੀ ਖਾਂਦੇ ਆ, ਲੇਕਿਨ ਅਸੀਂ ਇਹਦੇ ਵਿੱਚ ਇੱਕ ਗੁੜ ਕਤਲੀ ਬਣਾਈ ਹੋਈ ਹੈ, ਗੁੜ 'ਚ ਬਣੀ ਹੈ।
ਹਾਂਜੀ, ਉਹ ਨੇੜੇ ਨੇੜੇ ਹੋ ਕੇ ਦਿਖਾਓ। ਹਾਂਜੀ। ਅੱਛਾ ਜੀ।
ਉਹ ਕਾਜੂ ਕਤਲੀ ਆ, ਹੈ ਉਹ ਕਾਜੂ, ਪਰ ਇਹਦੇ ਵਿੱਚ ਕਾਜੂ ਨੇ, ਪਰ ਇਹ ਗੁੜ 'ਚ ਬਣੀ ਹੈ। ਇਹ ਸਾਡੀ ਬਹੁਤ ਸਪੈਸ਼ਲ ਆ, ਕਾਫੀ ਲੋਕ ਪਸੰਦ ਕਰਦੇ ਨੇ।
ਅੱਛਾ ਜੀ। ਠੀਕ। ਹੂੰ।
ਵੇਸਣ ਦੇ ਲੱਡੂ ਸਾਡੇ ਬਹੁਤ ਪਸੰਦ ਕਰਦੇ ਨੇ। ਸਾਰੀ ਮਿਠਾਈ ਜਿਹੜੀ ਮਤਲਬ ਦੇਸੀ ਘਿਓ ਵਾਲੀ, ਬੁਰਸ਼ਿੰਗ ਵਾਲੀ, ਦੇਸੀ ਘਿਓ ਨਹੀਂ, ਮਤਲਬ ਵਿੱਚ ਪਾ ਕੇ, ਐ ਨਹੀਂ ਵੀ ਦੇਸੀ ਘਿਓ।
ਅੱਛਾ ਜੀ।
ਅੱਜ ਕੱਲ੍ਹ ਜਿਹੜੀ ਮਠਿਆਈ ਆ ਉਹ ਬੁਰਸ਼ਿੰਗ ਕਰਕੇ ਉੱਤੋਂ ਤੋਂ, ਉੱਦਾਂ ਦਾ ਸਿਸਟਮ ਨਹੀਂ ਕੋਈ ਇੱਦਾਂ।
ਇਹ ਪਿੰਨੀ ਕਿੰਨੇ ਤਰ੍ਹਾਂ ਦੀ ਹੈ ਜੀ?
ਇਹ ਪਿੰਨੀ ਤਿੰਨ ਤਰ੍ਹਾਂ ਦੀ ਹੈ ਜੀ। ਇਹ ਆਟੇ ਵਾਲੀ ਹੈ ਜੀ, ਆਟੇ ਦੇ ਲੱਡੂ ਆ, ਇਹ ਵੇਸਣ ਵਾਲੇ ਲੱਡੂ ਆ, ਇਹ ਸਿੰਪਲ ਲੱਡੂ ਬੂੰਦੀ ਵਾਲੇ ਜਿਹੜੇ ਹੁੰਦੇ ਨੇ।
ਹੂੰ।
ਤੇ ਇਹ ਨੇ ਮਲਟੀਗ੍ਰੇਨ ਆਟੇ ਦੇ ਲੱਡੂ ਨੇ, ਜਿਹਦੇ ਚ ਕੋਦਰਾ, ਰਾਗੀ, ਜਵਾਰ, ਕਲੋਜੀ, ਅਲਸੀ।
ਠੀਕ ਹੈ ਜੀ। ਉਹਦਾ ਕੀ ਰੇਟ ਹੈ ਜੀ?
ਇਹ 520 ਰੁਪਏ ਕਿਲੋ ਹੈ ਜੀ।
ਤੇ ਜਿਹੜਾ ਆਟੇ ਵਾਲੇ?
ਜਿਹੜਾ ਵੇਸਣ ਲੱਡੂ ਹੈ ਜੀ ਉਹ 300 ਰੁਪਏ ਕਿਲੋ ਹੈ, ਆਟਾ ਲੱਡੂ ਹੈ 320 ਰੁਪਏ ਕਿਲੋ ਹੈ।
ਠੀਕ ਹੈ ਜੀ।
ਇੱਦਾਂ ਜੀ। ਆਹ ਗੁੜ ਕਤਲੀ ਜਿਹੜੀ ਹੈ 890 ਰੁਪਏ ਕਿਲੋ ਹੈ।
ਅੱਛਾ ਜੀ।
ਹਾਂਜੀ, ਉੱਦਾਂ ਕਾਜੂ ਜਿਹੜੀ ਹੈ। ਹਾਂ, ਜਿਹੜੇ ਰੇਟ ਨੇ ਇਹ ਵੀ ਤੁਸੀਂ ਤੁਹਾਡੇ ਚੈਨਲ 'ਤੇ ਦੱਸਾਂ, ਕਦੀ ਬਾਜ਼ਾਰ 'ਚ ਕੰਪੈਰੀਜ਼ਨ ਕਰ ਲਓ, ਬਹੁਤ ਫਰਕ ਹੋਵੇਗਾ ਰੇਟ 'ਚ, ਬਹੁਤ ਫਰਕ ਹੋਵੇਗਾ ਸਾਫ਼ ਨਾਲ।
ਠੀਕ ਹੈ ਜੀ। ਹੂੰ।
ਫਿਰ ਆਹ ਵੇਸਣ ਦੇ ਲੱਡੂ ਹੈ, ਆਹ ਸਾਡੀ ਚਨਾ ਰੋਸਟਡ ਹੈ, ਚਨੇ ਜਿਹੜੇ ਰੋਸਟਡ ਉਹਨੂੰ ਮਾਈਸ ਕਰਕੇ ਉਹ ਬਣਾਏ ਹੋਏ ਨੇ।
ਨੇੜੇ।
ਸਪੈਸ਼ਲ ਬਰਫੀ ਸਾਡੀ ਆ। ਇਦਾਂ ਹੀ ਸਾਡਾ ਇੱਕ ਹੋਰ ਬੜੀ ਵਧੀਆ ਮਠਿਆਈ ਜਿਹੜੀ ਬ੍ਰਾਂਡਡ ਜਿਹੜੀ ਸਾਡੀ ਮਠਿਆਈ ਆ, ਉਹ ਅਖਰੋਟ ਪਾਕ ਹੈ।
ਅੱਛਾ ਜੀ।
ਇਹ ਅਖਰੋਟ ਦੀ ਬਣੀ ਹੋਈ ਹੈ।
ਅੱਛਾ ਜੀ।
ਅਗਰ ਆਪ ਜੀ ਵੀ ਟੇਸਟ ਕਰੋ ਇੱਕ ਵਾਰੀ, ਆਪ ਜੀ ਨੂੰ ਪਤਾ ਲੱਗੇਗਾ ਖਾ ਕੇ।
ਨੇੜੇ ਕਰਕੇ ਦਿਖਾਓ।
ਇੱਕ ਲਿਆਇਓ, ਇੱਕ ਪੀਸ ਦਿਓ ਉਹਨਾਂ ਨੂੰ, ਟੇਸਟ ਕਰਾਇਓ। ਅਖਰੋਟ ਪਾਕ ਕਰਾ ਦਿਓ। ਸਾਡਾ ਇੱਕ ਹੋਰ ਤੁਹਾਡੇ ਚੈਨਲ ਨੇ ਦੱਸੀਏ, ਸਾਡਾ ਕਲਾਕੰਦ ਆ।
ਅੱਛਾ ਜੀ।
ਕੋਈ ਵੀ ਸਵੀਟਸ ਵਾਲਾ ਹੈ, ਉਹ ਤੁਹਾਨੂੰ ਐਕਸਪਾਇਰੀ ਜਿਹੜੀ ਲਿਖੀ ਹੁੰਦੀ ਹੈ ਉੱਤੇ ਵੀ ਸਾਡੀ ਇੰਨੀ ਦੀ ਐਕਸਪਾਇਰੀ ਆ।
ਹਾਂਜੀ।
ਇੱਥੇ ਸਾਡੀ ਜਿੰਨੀ ਮਠਿਆਈ ਪਈ ਆ, ਕਲਾਕੰਦ ਤੇ ਰਸਮਲਾਈ ਦੋ ਚੀਜ਼ਾਂ ਨੂੰ ਛੱਡ ਕੇ ਅਸੀਂ ਰੋਜ਼ ਫਰੈਸ਼ ਬਣਦੀ ਆ ਉਹ।
ਅੱਛਾ ਜੀ।
ਰਸਮਲਾਈ ਰੋਜ਼ ਫਰੈਸ਼ ਬਣੇਗੀ ਤੁਹਾਨੂੰ, ਸਾਡੀ ਸੇਲ ਹੋਵੇ ਸਾਡੀ ਸੇਲ ਨਾ ਹੋਵੇ।
ਹੂੰ।
ਕਲਾਕੰਦ ਵੀ ਸਾਡਾ ਸੇਲ ਹੋਵੇ ਨਾ ਹੋਵੇ, ਅਸੀਂ ਰੋਜ਼ ਫਰੈਸ਼ ਬਣਾਉਣਾ, ਕਿਉਂਕਿ ਕਲਾਕੰਦ ਦੀ ਜਿਹੜੀ ਐਕਸਪਾਇਰੀ ਉਹ ਇੱਕ ਦਿਨ ਦੀ ਹੈ।
ਠੀਕ ਹੈ। ਅੱਛਾ ਜੀ।
ਅਸੀਂ ਸੇਮ ਡੇ ਹੀ ਐਕਸਪਾਇਰੀ। ਆਹ ਦੇਖੋ ਹੁਣ ਸਾਡਾ ਆਹ ਅਖਰੋਟ ਪਾਕ ਹੈ, ਆਪ ਜੀ ਟੇਸਟ ਕਰੋ। ਇਹ ਅਖਰੋਟ ਪਾਕ ਹੈ, ਇਹ ਸਾਡੀ ਸਪੈਸ਼ਲ ਬਰਫੀ ਹੈ।
ਠੀਕ ਹੈ।
ਇਹ ਦੋਨੋਂ ਤੁਸੀਂ ਆਪ ਜੀ ਟੇਸਟ ਕਰਕੇ।
ਇਹ ਸਪੈਸ਼ਲ ਬਰਫੀ ਹੈ ਕਿ?
ਇਹ ਸਪੈਸ਼ਲ ਬਰਫੀ ਹੈ।
ਅੱਛਾ ਜੀ।
ਹਾਂਜੀ, ਇੱਕ ਤੁਸੀਂ ਖਾਓ ਆਪ।
ਚਲੋ ਇਹ ਕਹਿੰਦੇ ਨੇ ਜੀ ਟੇਸਟ ਕਰਕੇ ਦਿਖਾਓ ਦਰਸ਼ਕਾਂ ਨੂੰ, ਫਿਰ ਦੱਸਿਓ।
ਨਹੀਂ ਤੁਸੀਂ, ਕਿਉਂਕਿ ਤੁਸੀਂ ਹੁਣ ਬਣਾ ਰਹੇ ਹੋ, ਤੁਸੀਂ ਚੈਨਲ ਤੇ ਜਦੋਂ ਚਲਾਓਗੇ ਤਾਂ ਲੋਕਾਂ ਨੂੰ ਕਿੱਦਾਂ ਪਤਾ ਲੱਗੂਗਾ, ਹਨਾ?
ਹਾਂ। ਹਾਂਜੀ ਹਾਂ, ਇਹ
ਇਹ ਕਰੋ ਟੇਸਟ ਤੁਸੀਂ।
ਸਪੈਸ਼ਲ ਬਰਫੀ ਬਹੁਤ ਸਵਾਦ ਹੈ ਜੀ। ਬਾਕੀ ਪਤਾ ਲੱਗਦਾ ਵੀ ਦੇਸੀ ਘੀ ਦਾ ਟੇਸਟ ਆਉਂਦਾ ਵਿੱਚੋਂ, ਬਹੁਤ ਵਧੀਆ।
ਹਾਂ ਜੀ, ਉਹ ਇਹਦੇ 'ਚ ਵੇਸਣ ਵਾਲੀ ਬਰਫੀ ਵੀ ਹੈ, ਕਾਜੂ ਬਦਾਮ ਵੀ ਹੈ, ਕਾਜੂ ਖੋਇਆ ਵੀ ਹੈ, ਢੋਡਾ ਬਰਫੀ ਹੈ, ਮਿਲਕ ਕੇਕ, ਕਲਾਕੰਦ। ਜੇ ਤੁਸੀਂ ਨੋਰਮਲ ਕਿਸੇ ਵੱਡੇ ਵੀ ਕਿਤੇ ਸ਼ੋਪ ਤੇ ਚਲੇ ਜਾਓ ਤੇ ਉੱਥੇ ਮੈਨੂੰ ਲੱਗਦਾ ਨਹੀਂ 700-800 ਰੁਪਏ ਕਿਲੋ ਹੋਏਗਾ, ਮੇਰੇ ਜਿੱਥਾ ਮੇਰਾ ਐਕਸਪੀਰੀਅੰਸ ਹੈ।
ਹਾਂਜੀ।
ਪਰ ਇੱਥੇ ਜਿਹੜੇ ਸਾਡੇ ਰੇਟ ਨੇ, ਅਸੀਂ ਨੂੰ ਕਲਾਕੰਦ ਜਿਹੜਾ ਸਾਡਾ ਸ਼ੂਗਰ ਫ੍ਰੀ ਆ 500 ਰੁਪਏ ਕਿਲੋ ਆ,
ਠੀਕ ਹੈ ਜੀ।
ਬਿਲਕੁਲ ਸ਼ੂਗਰ ਫ੍ਰੀ, ਸ਼ੂਗਰ ਹੈ ਹੀ ਨਹੀਂ। ਆ ਕਲਾਕੰਦ ਦਾ ਵੀ ਫਿਰ ਸ਼ੂਗਰ ਫ੍ਰੀ ਦਾ ਟੇਸਟ ਦਿਖਾ ਦਿਓ ਇੱਕ ਵਾਰੀ, ਸ਼ੂਗਰ ਫ੍ਰੀ ਦਾ ਉਹ ਵੀ ਦਿਖਾ, ਇਹਦੇ 'ਚ ਪਾ ਦਿਓ, ਆ ਦਿਖਾਇਓ, ਲਿਆਓ ਇਹਦੇ 'ਚ ਪਾ ਦਿਓ।
ਹੂੰ।
ਇਹਦੇ ਸ਼ੂਗਰ ਨਹੀਂ ਹੈ ਜੀ ਬਿਲਕੁਲ ਵੀ, ਸਿਰਫ ਇਹਦੇ 'ਚ ਖੋਆ ਤੇ ਦੁੱਧ ਆ, ਕੋਈ ਇਹਦੇ 'ਚ ਮਿੱਠਾ ਨਹੀਂ ਹੈ।
ਅੱਛਾ ਜੀ। ਠੀਕ ਹੈ।
ਹਾਂਜੀ, ਇਹ ਸਾਡਾ ਬਹੁਤ ਲੋਕ ਪਸੰਦ ਕਰਦੇ ਨੇ,
ਹੂੰ। ਬਹੁਤ ਵਧੀਆ ਟੇਸਟ ਹੈ ਜੀ। ਬਿਨਾਂ ਸ਼ੂਗਰ ਤੋਂ ਆ ਤਾਂ ਵੀ ਮਿਠਾਸ ਆ ਰਿਹਾ, ਬਹੁਤ ਵਧੀਆ।
ਕਿਉਂਕਿ ਅੱਜ ਕੱਲ੍ਹ ਜ਼ਿਆਦਾ ਲੋਕੀ ਸ਼ੂਗਰ ਦੇ ਜ਼ਿਆਦਾ ਮਰੀਜ਼ ਨੇ, ਤੇ ਲੋਕਾਂ ਨੂੰ ਹੁੰਦਾ ਵੀ ਸਾਨੂੰ ਕੋਈ ਸ਼ੂਗਰ ਬਿਨਾਂ ਕੋਈ ਚੀਜ਼ ਮਿਲ ਜੇ।
ਹਾਂਜੀ। ਹਾਂ, ਅੱਗੇ ਹੋਰ ਦਿਖਾਓ।
ਇਹ ਅਸੀਂ ਅੱਗੇ ਸਾਡਾ ਮਿੱਠਾ ਸ਼ੂਗਰ ਕਲਾਕੰਦ ਸ਼ੂਗਰ ਫ੍ਰੀ ਅਲੱਗ ਆ, ਮਿੱਠਾ ਅਲੱਗ ਬਣਾਇਆ ਹੋਇਆ। ਇਹ ਪਲੇਨ ਬਰਫੀ ਹੈ ਜੀ। ਮਥੁਰਾ ਪੇੜੇ ਜਿਹੜੇ ਸਾਡੇ ਕੋਲ ਦੋ ਨੇ, ਇੱਕ ਲਾਚੀ ਵਾਲਾ ਪੇੜਾ, ਇੱਕ ਸਾਡੇ ਕੋਲ ਮਥੁਰਾ ਪੇੜਾ, ਦੋ ਪੇੜੇ ਨੇ ਸਾਡੇ ਕੋਲ।
ਅੱਛਾ ਜੀ।
ਸਾਡੇ ਕੋਲ ਆ ਖਜੂਰ ਦੇ ਲੱਡੂ ਨੇ, ਇਹ ਲੱਡੂ ਖਜੂਰ ਚ ਬਣੇ ਹੋਏ ਨੇ।
ਅੱਛਾ ਜੀ। ਹੂੰ।
ਇਹਦੇ ਵਿੱਚ ਇਹ ਜਿਹੜੇ ਨਾਰੀਅਲ ਵਾਲਾ ਲੱਡੂ ਆ, ਇਹਦੇ ਚ ਰਸਗੁੱਲਾ ਹੁੰਦਾ, ਟੇਸਟ ਵਾਸਤੇ ਬਹੁਤ ਵਧੀਆ।
ਅੱਛਾ ਜੀ।
ਇੱਕ ਇਹ ਸਾਡਾ ਚਨਾ ਮਲਾਈ ਲੱਡੂ, ਮਤਲਬ ਕਾਫੀ ਤਰ੍ਹਾਂ ਦੀ ਮਠਿਆਈ ਅਸੀਂ ਆਪ।
ਹਾਂ, ਨੇੜੇ ਕਰਕੇ ਦਿਖਾਓ, ਰੇਟ ਲਾਏ ਹੋਏ ਨੇ ਸਾਰੇ।
ਹਾਂਜੀ, ਇਹ ਸਭ ਦੇ ਰੇਟ ਲੱਗੇ ਹੋਏ ਨੇ ਜੀ ਟੋਟਲ।
ਹਾਂਜੀ।
ਤਕਰੀਬਨ ਸਾਰੀ ਤਰ੍ਹਾਂ ਦੀ ਮਿਠਾਈ ਬਣਦੀ ਹੈ ਜੀ ਇੱਥੇ?
ਸਭ ਦੀ, ਹਾਂਜੀ, ਸਾਰੀ ਬਣਦੀ ਹੈ ਜੀ।
ਅੱਗੇ।
ਇਸ ਤੋਂ ਇਲਾਵਾ ਵੀ ਕੋਈ ਸਾਨੂੰ ਕਹਿ ਦਿੰਦਾ ਕਿ ਸਾਡਾ ਆਰਡਰ ਤਿਆਰ ਕਰੋ, ਅਸੀਂ ਉਹ ਵੀ ਤਿਆਰ ਕਰ ਦਿੰਦੇ ਜੀ।
ਹਾਂਜੀ।
ਆਹ ਰਸਗੁੱਲੇ ਨੇ, ਬੰਗਾਲੀ ਸਵੀਟ ਹੈ ਸਾਡੀ, ਛੋਟੇ ਰਸਗੁੱਲੇ, ਰਸਮਲਾਈ। ਇਹ ਜਿਹੜੇ ਰਸਗੁੱਲੇ 300 ਰੁਪਏ ਕਿਲੋ ਨੇ ਜੀ। ਗੁਲਾਬ ਜਾਮਣ ਵੱਡੇ ਛੋਟੇ ਕੋਈ ਵੀ ਲੈ ਲਓ, ਇਹ 420 ਰੁਪਏ ਕਿਲੋ। ਤੇ ਹੋਰ ਇਹਦੇ ਚ ਆਹ ਸਾਡਾ ਮਿਲਕ ਬਦਾਮ ਹੈ, ਲੱਸੀ ਹੈ, ਮਿੱਠੀ ਲੱਸੀ ਹੈ, ਆਹ ਮੈਂਗੋ ਲੱਸੀ ਹੈ, ਮਿਲਕ ਬਦਾਮ।
ਹਾਂ, ਜਿਹੜਾ ਕੁਛ ਤੁਸੀਂ ਦੱਸਣਾ।
ਦੁੱਧ ਸਾਡਾ ਕੱਚਾ ਅਸੀਂ ਆਪਣਾ ਸੇਲ ਕਰਦੇ ਹਾਂ ਗਾਵਾਂ ਦਾ।
ਅੱਛਾ ਜੀ।
ਆਪਣਾ ਦੁੱਧ 55 ਰੁਪਏ ਕਿਲੋ ਗਾਂ ਦਾ ਜਿਹੜਾ ਦੁੱਧ ਆ। ਉਹ ਸਵੇਰੇ ਸ਼ਾਮ ਦੋਨੋਂ ਟਾਈਮ, ਸਵੇਰੇ ਵੀ ਜਿਹੜੇ ਤਾਜ਼ਾ ਦੁੱਧ ਤੁਹਾਨੂੰ ਦੁਪਹਿਰ ਤੱਕ, ਦੁਪਹਿਰ ਤੋਂ ਬਾਅਦ ਫਿਰ 4 ਵਜੇ ਤੋਂ ਤੁਹਾਨੂੰ ਫਿਰ ਤਾਜ਼ਾ ਦੁੱਧ।
ਅੱਛਾ ਜੀ। ਠੀਕ ਹੈ।
ਹਾਂਜੀ, ਇਹ ਰਾਤ ਸਵੇਰੇ 7 ਵਜੇ ਤੋਂ 8 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ, ਜਦ ਤੱਕ ਦੁਕਾਨ ਓਪਨ ਹੁੰਦੀ ਹੈ, ਤਾਂ ਦੁੱਧ ਅਵੇਲੇਬਲ ਹੈ ਜੀ ਇੱਥੇ।
ਠੀਕ ਹੈ।
ਹਾਂਜੀ, ਇੱਥੇ ਨੇੜੇ ਤੇੜੇ ਦੇ ਪਿੰਡਾਂ ਦੇ, ਹੋਰ ਪਟਿਆਲੇ ਸ਼ਹਿਰ ਦੇ ਕਾਫੀ ਲੋਕ ਨੇ ਜਿਹੜੇ ਸਾਡੇ ਦੁੱਧ ਲੈ ਕੇ ਜਾਂਦੇ। ਪਨੀਰ ਵੀ ਆਪਣਾ ਜੀ ਸਾਡਾ, ਦਹੀਂ ਆਪਣਾ ਸੀ, ਦਹੀਂ ਆਪਣਾ ਪੈਕ ਕਰਦੇ ਹਾਂ। ਸਾਡਾ ਦਹੀਂ ਆਹ ਦਹੀਂ ਅਸੀਂ ਆਪਣਾ ਪੈਕ, ਸਾਡਾ ਡੀਅਰ ਮੋਮ ਦਾ ਦਹੀਂ ਹੈ ਜੀ। ਅਸੀਂ ਆਪਣਾ ਜਮਾ ਕੇ, ਆਪਣੇ ਦੁੱਧ ਦਾ ਦਹੀਂ ਜਮਾ ਕੇ ਪੈਕ ਦਹੀਂ, ਇੱਦਾਂ ਹੀ ਮਿਲਕ ਬਦਾਮ ਵਗੈਰਾ ਸਾਰਾ ਕੁਝ।
ਪ੍ਰਮੇਸ਼ਵਰ ਦੁਆਰ ਦੀ ਜਿਹੜੀ ਡੀਅਰ ਮੋਮ ਸ਼ਾਪ ਆ, ਤਕਰੀਬਨ ਸਾਰੇ ਤਰ੍ਹਾਂ ਦੀਆਂ ਮਿਠਾਈਆਂ ਬਣ ਰਹੀਆਂ ਨੇ ਇੱਥੇ। ਅਸੀਂ ਟੇਸਟ ਵੀ ਕਰਾਇਆ ਇਹਨਾਂ ਨੇ, ਬਹੁਤ ਵਧੀਆ ਨੇ। ਦੇਸੀ ਘੀ ਦਾ ਪਤਾ ਲੱਗਦਾ ਵੀ ਵਾਕਈ ਦੇਸੀ ਘੀ ਦੀਆਂ ਮਿਠਾਈਆਂ ਨੇ। ਆਪਣਾ ਇਹ ਪਟਿਆਲੇ ਤੋਂ ਕਿੰਨੀ ਦੂਰ ਪੈ ਗਿਆ ਜੀ?
15-16 ਕਿਲੋਮੀਟਰ ਹੈ ਜੀ ਬੱਸ ਸਟੈਂਡ ਤੋਂ ਇੱਧਰ ਨੂੰ ਆਓ ਤਾਂ 15-16 ਕਿਲੋਮੀਟਰ।
ਹਾਂ, ਪਟਿਆਲੇ ਤੋਂ 15 ਕੁ ਕਿਲੋਮੀਟਰ ਇਹ ਪੈ ਗਿਆ ਜੀ ਭਵਾਨੀਗੜ੍ਹ ਰੋਡ ਤੇ।
ਇਹ ਮੇਨ ਹਾਈਵੇ ਹੈ ਜੀ, ਸੰਗਰੂਰ ਹਾਈਵੇ ਹੈ, ਬਠਿੰਡਾ ਸੰਗਰੂਰ ਹਾਈਵੇ। ਉਹਦੇ ਉੱਤੇ ਗੁਰਦੁਆਰਾ ਪ੍ਰਮੇਸ਼ਵਰ ਦੁਆਰ ਸਾਹਿਬ ਬਿਲਕੁਲ ਮੇਨ ਰੋਡ ਤੇ ਹਾਈਵੇ ਤੇ ਹੈ।
ਠੀਕ।
ਪਟਿਆਲੇ ਤੋਂ 15 ਕਿਲੋਮੀਟਰ ਹੈ, ਸੰਗਰੂਰ ਤੋਂ ਵੀ ਮੇਰੇ ਖਿਆਲ 30 ਕੁ ਕਿਲੋਮੀਟਰ ਹੈ। ਹਾਂਜੀ।
ਦੀਵਾਲੀ ਦੇ ਮੌਕੇ ਤੇ ਸ਼ੁੱਧ ਮਿਠਾਈ ਇੱਥੋਂ ਮਿਲਦੀ ਆ, ਬੇਫਿਕਰ ਹੋ ਕੇ ਇੱਥੋਂ ਲੈ ਸਕਦੇ ਹੋ।
ਅਸੀਂ ਤੁਹਾਡੇ ਚੈਨਲ ਨਾਲ ਇਹ ਦੱਸਣਾ ਚਾਹੁੰਦਾ ਮੈਂ ਕਿ ਦੀਵਾਲੀ ਤੇ ਚਲੋ ਹੁੰਦਾ ਮਿਲਾਵਟ ਬਹੁਤ, ਉੱਦਾਂ ਵੀ ਸਾਡੇ ਸਮਾਜ ਦੇ ਵਿੱਚ ਸਾਡਾ ਉੱਦਾਂ ਵੀ ਜਿਹੜਾ ਮਿਲਾਵਟ ਦਾ ਬਹੁਤ ਸਿਸਟਮ ਹੈ ਬਹੁਤ ਜ਼ਿਆਦਾ, ਕਿਉਂਕਿ ਲੋਕ ਹਰ ਇੱਕ ਚਾਹੁੰਦਾ ਚੱਲ ਯਾਰ ਮੈਂ 20 ਰੁਪਏ, ਸਾਡੇ ਤੇ ਇਹ ਵੀ ਸਾਨੂੰ ਅਗਰ ਤੁਸੀਂ 20 ਰੁਪਏ ਵੀ ਦਿੱਤੇ ਨੇ, ਸਾਡੇ ਕੋਲ ਇੱਥੇ ਇੱਕ ਪੀਸ ਵੀ ਕੋਈ ਆ ਕੇ ਖਾਂਦਾ, 20 ਰੁਪਏ ਉਹਨੇ ਦਿੱਤੇ ਆ, ਅਸੀਂ ਉਹਦੇ 20 ਰੁਪਏ ਦਾ ਵੀ ਜਿਹੜਾ ਉਹਨੂੰ ਚੀਜ਼ ਹੈ ਜਿਹੜੀ ਉਹਨੂੰ ਸਾਫ਼ ਸੁਥਰੀ ਚੀਜ਼, ਕੱਲ੍ਹ ਨੂੰ ਉਹ ਜਿਹੜਾ 20 ਰੁਪਏ ਆ ਨਾ ਕਹੇ ਕਿ ਯਾਰ ਮੈਂ 20 ਰੁਪਏ ਮੇਰੇ ਉੱਥੇ ਖਰਾਬ ਗਏ। ਸਾਡਾ ਤਾਂ ਇਹ ਕਨਸੈਪਟ ਹੈ ਸਰ।
ਹਾਂ, ਇਹ ਮਤਲਬ ਸਾਰੇ ਇੱਥੇ ਸ਼ਰਧਾ ਨਾਲ ਡਿਊਟੀ ਨਿਭਾ ਰਹੇ ਨੇ।
ਜੀ ਬਿਲਕੁਲ, ਹਾਂਜੀ, ਸ਼ਰਧਾ ਤੇ ਹੈ ਹੀ ਹੈ ਜੀ, ਪਰ ਇੱਕ ਮੇਰੀ ਅੰਦਰ ਦੀ ਕੌਨਸ਼ੀਅੰਸ, ਮੇਰਾ ਅੰਦਰ ਦਾ ਮਨ ਕਰਦਾ ਕਿ ਮੈਂ ਕੋਈ ਗਲਤ ਕੰਮ ਨਹੀਂ ਕਰਨਾ, ਬਸ ਆਹ ਜੀ ਸਾਡਾ।
ਹਾਂ, ਇਹ ਹਾਂਜੀ, ਠੀਕ ਹੈ। ਡੇਅਰੀ ਫਾਰਮ ਤੇ ਸੇਵਾ ਨਿਭਾ ਰਹੇ ਨੇ ਜੀ ਬਾਈ ਗੁਰਧਿਆਨ ਸਿੰਘ। ਮਿਲਦੇ ਆ ਇਹਨਾਂ ਨੂੰ, ਲੈਂਦੇ ਹਾਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਵੀਰ ਜੀ, ਸਭ ਤੋਂ ਪਹਿਲਾਂ ਇਹ ਦੱਸ ਦਿਓ ਵੀ ਗਾਵਾਂ ਕਿੰਨੀਆਂ ਰੱਖੀਆਂ ਹੋਈਆਂ ਨੇ, ਕਿਹੜੀ ਨਸਲ ਦੀਆਂ ਗਾਵਾਂ ਨੇ?
HF ਗਾਵਾਂ ਨੇ ਜੀ, 100 ਹੈ ਜੀ ਟੋਟਲ ਆਪਣੇ ਕੋਲ।
ਅੱਛਾ ਜੀ, 100 ਗਾਵਾਂ ਰੱਖੀ ਹੋਈਆਂ, ਠੀਕ ਹੈ।
ਹਾਂਜੀ, 30 ਕੁ ਗਾਵਾਂ ਇਸ ਟਾਈਮ ਮਿਲਕ ਤੇ ਨੇ ਬਾਕੀ।
30 ਗਾਵਾਂ ਮਿਲਕ ਤੇ ਨੇ, ਠੀਕ ਹੈ ਜੀ।
ਹਾਂਜੀ,
ਤੇ ਇਹ ਦੁੱਧ ਦੀ ਜਿਹੜੀ ਖਪਤ ਆ ਆਪਣੇ ਇੱਥੇ ਗੁਰਦੁਆਰਾ ਸਾਹਿਬ 'ਚ ਹੀ ਹੋ ਜਾਂਦੀ ਆ ਕਿੱਥੇ?
ਦੁੱਧ ਦੀ ਜ਼ਿਆਦਾ ਖਪਤ ਜੀ ਲੰਗਰ 'ਚ ਹੈ ਜੀ, ਕੁਛ ਆਪਣੇ ਪ੍ਰੋਡਕਟ ਬਣਦੇ ਆ, ਮਠਿਆਈਆਂ ਵਗੈਰਾ।
ਲੰਗਰ 'ਚ ਜ਼ਿਆਦਾ ਖਪਤ ਆ। ਠੀਕ ਹੈ ਜੀ, ਮਿਠਾਈਆਂ ਸ਼ਾਪ ਜਿਹੜੀ।
ਹਾਂਜੀ,
ਅੱਛਾ ਜੀ। ਤੇ ਕੋਈ ਹੋਰ ਬਾਹਰ ਤਾਂ ਨਹੀਂ ਦੁੱਧ ਸਪਲਾਈ ਕਰਦੇ?
ਨਹੀਂ ਬਾਹਰ ਜੇ ਫਾਲਤੂ ਹੁੰਦੇ ਜੀ ਅੱਗੇ ਜਿਵੇਂ ਠੰਡ 'ਚ।
ਠੀਕ ਹੈ ਜੀ।
ਹਾਂਜੀ,
ਤੇ ਸਾਂਭ ਸੰਭਾਲ ਵਾਸਤੇ ਕਿੰਨੇ ਬੰਦੇ ਰੱਖੇ ਹੋਏ ਨੇ ਗਾਵਾਂ ਦੇ?
6 ਬੰਦੇ ਆ ਜੀ।
6 ਬੰਦੇ ਰੱਖੇ ਹੋਏ ਨੇ।
ਹਾਂਜੀ।
ਅੱਛਾ ਜੀ, ਸੇਵਾ ਇੱਥੇ ਤੁਸੀਂ ਨਿਭਾ ਰਹੇ ਹੋ?
ਹਾਂਜੀ।
ਹਾਂ, ਠੀਕ ਹੈ। ਚਲੋ ਜੀ, ਨਾਲੇ ਗਾਵਾਂ ਦੇਖਦੇ ਹਾਂ ਤੁਰ ਕੇ।
ਹਾਂਜੀ।
ਆਓ ਜੀ। ਇਹ ਅਚਾਰ ਪਾ ਰਹੇ ਹੋ ਜੀ ਗਾਵਾਂ ਨੂੰ?
ਹਾਂਜੀ, ਚਾਰ ਜੀ।
ਅੱਛਾ, ਅਚਾਰ ਵਧੀਆ ਖਾਂਦੀਆਂ ਨੇ ਖੁਸ਼ ਹੋ ਕੇ?
ਹਾਂਜੀ, ਪੂਰਾ ਖੁਸ਼ ਹੋ।
HF ਨਸਲ ਦੀਆਂ ਨੇ ਇਹ?
HF ਜੀ।
ਠੀਕ ਹੈ ਜੀ।
ਇਹ ਆਪਣੇ ਸੂਣ ਵਾਲੀਆਂ ਨੇ ਸਾਰੀਆਂ।
ਇਹ ਸਾਰੀਆਂ ਸੂਣ ਵਾਲੀਆਂ ਨੇ।
ਹਾਂਜੀ।
ਜਿਹੜੀਆਂ ਦੁੱਧ ਦੇਣ ਵਾਲੀਆਂ ਨੇ ਉਹ ਕਿਹੜੀ ਸਾਈਡ ਨੇ?
ਉਹ ਉੱਧਰ ਨੇ, ਉਹ ਮਿਲਕ ਤੇ ਬਾਗੀ।
ਉਹ ਅਲੱਗ ਨੇ ਰੱਖੀਆਂ ਹੋਈਆਂ।
ਹਾਂਜੀ।
ਅੱਛਾ। ਗਾਵਾਂ ਪੂਰੇ ਆਨੰਦ 'ਚ ਨੇ, ਬੜੀ ਖੁੱਲੀ ਡੁੱਲੀ ਜਗ੍ਹਾ, ਪੱਖੇ ਚੱਲ ਰਹੇ ਨੇ, ਕਿੱਡੇ ਕਿੱਡੇ ਸ਼ੈੱਡ ਨੇ, ਬਹੁਤ ਵਧੀਆ ਮਾਹੌਲ ਆ ਗਾਵਾਂ ਵਾਸਤੇ।
ਇਹ ਤਿੰਨ ਚਾਰ ਆਪਾਂ ਜਰਸੀ ਗਾਵਾਂ ਨੇ, ਵਿੱਚ ਸਾਹੀਵਾਲ ਵੀ ਰੱਖੇ ਦੋ ਤਿੰਨ।
ਅੱਛਾ ਜੀ, ਸਾਹੀਵਾਲ ਵੀ ਨੇ।
ਹਾਂਜੀ, ਦੋ।
ਠੀਕ ਹੈ। ਕਿੰਨੇ ਸਾਲ ਤੋਂ ਰੱਖੀਆਂ ਹੋਈਆਂ ਨੇ ਗਾਵਾਂ?
ਆਪਣੇ 21 ਤੋਂ ਸ਼ੁਰੂ ਕਰਿਆ ਤੀ ਜੀ ਇਹ।
2021 ਚ।
30 ਕੁ ਗਾਵਾਂ ਖਰੀਦੀਆਂ ਸੀਗੀਆਂ ਆਪਾਂ, ਅੱਗੇ ਆਪਣੀ ਬਰੀਡ ਤਿਆਰ ਕਰੀ ਆ।
ਅੱਛਾ ਜੀ। ਅੱਛਾ, ਆਪਦੀ ਬਰੀਡ ਕਿਹੜੀ?
ਹਾਂਜੀ।
HF ਦੀ?
HF ਜੀ।
HF ਦੀ ਤਿਆਰ ਕਰੀ ਹੈ ਜਿਵੇਂ।
50 ਪਲੱਸ ਹੈਗੀ ਜੀ ਆਪਣੇ ਕੋਲ ਗਾਵਾਂ।
ਠੀਕ ਹੈ।
ਹਾਂਜੀ।
ਜਿਵੇਂ ਆਹ ਗਾਵਾਂ ਨੇ, ਇਹ ਕਿਹੜੀ ਨਸਲ ਦੀਆਂ ਨੇ?
ਇਹ ਜਰਸੀ ਨਸਲ ਹੈ ਜੀ।
ਅੱਛਾ, ਆਹ ਜਰਸੀ ਨਸਲ।
ਹਾਂਜੀ। ਇਹ ਅੱਗੇ ਸਾਹੀਵਾਲ ਆ ਗਈ।
ਉਹ ਸਾਹੀਵਾਲ ਆ, ਉਹ ਦੇਸੀ ਆ ਉਹ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨੇ ਲੀਟਰ ਤੱਕ ਦਿੰਦੀਆਂ ਨੇ ਗਾਵਾਂ?
50 ਲੀਟਰ ਪਲੱਸ ਹੈਗੀ।
50 ਲੀਟਰ ਤੱਕ ਦਿੰਦੀਆਂ ਨੇ?
ਹਾਂਜੀ।
ਅੱਛਾ ਜੀ। ਤੇ ਵਿੱਚ ਮੱਝਾਂ ਵੀ ਰੱਖੀਆਂ ਹੋਈਆਂ ਨੇ?
ਮੱਝਾਂ ਹੈਗੀਆਂ ਜੀ। ਹਾਂਜੀ।
ਠੀਕ ਹੈ, ਉਹ ਦਿਖਾਇਓ ਗਾਵਾਂ। ਤੇ ਜਿਹੜਾ ਹਰਾ ਚਾਰਾ ਆਪਦਾ ਬੀਜਦੇ ਹੋ ਤੁਸੀਂ ਗੁਰਦੁਆਰਾ ਸਾਹਿਬ ਦਾ?
ਆਪਾਂ ਜ਼ਮੀਨ ਠੇਕੇ ਤੇ ਲੈਂਦੇ ਜੀ ਚਾਰ ਮੱਕੀ ਬੀਜਣ ਵਾਸਤੇ।
ਠੀਕ ਹੈ।
ਹਾਂਜੀ।
ਚਲੋ ਨਾਲ ਨਾਲ ਦਿਖਾਉਂਦੇ ਹਾਂ ਤੁਰ ਕੇ ਆਪਾਂ।
ਹਾਂਜੀ।
ਨਾਲੇ ਇਹ ਸੇਂਦਾ ਨਮਕ ਵੀ ਰੱਖਦੇ ਹੋ ਡਲੇ?
ਹਾਂਜੀ।
ਇਹ ਤਾਂ ਪਸ਼ੂਆਂ ਵਾਸਤੇ ਬਹੁਤ ਚੰਗਾ।
ਹਾਂਜੀ, ਉਹ ਦਿਖਾ ਦਿਓ।
ਜਿਹੜੀ ਦੁੱਧ ਦੀ ਚਵਾਈ ਹੈ ਉਹ ਤੁਸੀਂ ਹੱਥੀਂ ਕਰਦੇ ਹੋ ਜਾਂ ਮਸ਼ੀਨਾਂ ਨਾਲ ਕਰਦੇ ਹੋ?
ਮਸ਼ੀਨਾਂ ਨਾਲ ਕਰਦੇ ਆ ਜੀ।
ਅੱਛਾ, ਮਸ਼ੀਨਾਂ ਨਾਲ ਹੁੰਦੀ ਹੈ।
ਹਾਂਜੀ, ਸਵੇਰੇ 3:30, ਸ਼ਾਮ ਨੂੰ ਵੀ।
ਠੀਕ ਠੀਕ ਹੈ ਜੀ।
ਹਾਂਜੀ। ਇਹ ਵਰਲਡ ਵਾਈਡ ਦੀਆਂ ਸਾਰੀਆਂ ਆਪਣੀ। ਹਾਂਜੀ।
ਅੱਛਾ, ਇਹ ਬਰੀਡ ਤਿਆਰ ਕੀਤੀ ਹੈ ਜਿਹੜੀ?
ਹਾਂ, ਬਰੀਡ ਤਿਆਰ ਕਰੀ।
ਅੱਛਾ, ਉਹ ਨੇ ਇਹ ਸਾਹੀਵਾਲ।
ਹਾਂਜੀ, ਇਹ ਸਾਹੀਵਾਲ।
ਠੀਕ ਹੈ ਜੀ।
ਆਪਣਾ ਫਾਰਮ ਹੈ, ਬੜਾ ਪ੍ਰਸਿੱਧ ਹੈ ਆਪਣੇ ਇਲਾਕੇ ਦੇ ਵਿੱਚ।
ਹਾਂਜੀ ਹਾਂਜੀ।
ਇੱਕ ਇੱਕ ਮਹਾਂਪੁਰਖ ਹੁੰਦੇ ਨੇ ਵੀ ਇਕੱਲੀ ਭਗਤੀ ਕਰਦੇ ਨੇ ਨਾ, ਤੇ ਇਹ ਆਪਣੇ ਮਹਾਂਪੁਰਖ ਨੇ ਨਾਲ ਭਗਤੀ ਦੇ ਨਾਲ ਕਿਰਤ ਵੀ ਕਰਦੇ ਨੇ, ਤੇ ਬਹੁਤ ਇੱਕ ਵੱਡੀ ਗੱਲ ਹੈ, ਇੱਕ ਵਿਲੱਖਣ ਗੱਲ ਹੈ ਇਹ ਵੀ, ਇੱਕ ਬੜੇ ਮਾਣ ਦੀ ਗੱਲ ਵੀ ਹੈਗੀ, ਇੱਕ ਆਪਾਂ ਨੂੰ ਇੱਕ ਮੋਟੀਵੇਸ਼ਨ ਵੀ ਹੈਗੀ ਹੈ ਵੀ ਜੋ ਕਿਰਤ ਕਰ ਰਹੇ ਨੇ ਇਹ ਕਿਰਤ ਵਿੱਚ ਕਿੰਨੇ ਕੁ ਖੁਸ਼ੀ ਨੇ, ਉਹ ਤੁਹਾਨੂੰ ਮਿਲਦੇ ਨੇ ਬਾਬਾ ਜੀ ਇੱਥੇ ਆ ਕੇ ਪੁੱਛਦੇ ਆ ਹਾਲ ਚਾਲ ਪਸ਼ੂਆਂ ਦਾ।
ਹਾਂਜੀ। ਕਿਰਤ ਵੀ ਕਰਦੇ। ਹਾਂਜੀ ਹਾਂਜੀ। ਹਾਂਜੀ। ਹਾਂਜੀ, ਮਿਲਦੇ ਨੇ ਕਿਹੜਾ। ਹਾਂਜੀ ਹਾਂ, ਪੂਰਾ ਜੀ। ਇੱਧਰ ਪਾਣੀ ਮਾਰ ਦਿੰਦੇ ਆ।
ਗੋਹਾ ਵਗੈਰਾ ਇਹਨਾਂ ਕੋਈ ਸਮੈਲ ਨਹੀਂ ਹੈਗੀ ਇੰਨੀ ਕਿਸੇ ਵੀ ਤਰ੍ਹਾਂ ਦੀ, ਨਾ ਗੋਹੇ ਦੀ।
ਹਾਂਜੀ।
ਤੇ ਸਫਾਈ ਦਾ ਪ੍ਰਬੰਧ ਵਧੀਆ ਇੱਥੇ, ਬਹੁਤ ਸੋਹਣਾ ਲੱਗਿਆ ਪ੍ਰਬੰਧ। ਇਹ ਸਾਰੀਆਂ ਦੁੱਧ ਵਾਲੀਆਂ ਗਊਆਂ ਨੇ ਇਸ ਸਾਈਡ?
ਹਾਂਜੀ, ਇਹ ਸਾਰੀਆਂ ਦੁੱਧ ਵਾਲੀਆਂ।
ਤੇ ਮਸ਼ੀਨਾਂ ਨਾਲ ਚੋਂਦੇ ਹੋ ਗਊਆਂ ਨੂੰ?
ਹਾਂਜੀ, ਮਸ਼ੀਨਾਂ ਨਾਲ।
ਠੀਕ ਹੈ। ਗਊਆਂ ਦੀ ਚੁਆਈ ਤੇ ਕਿੰਨਾ ਟਾਈਮ ਲੱਗ ਜਾਂਦਾ ਤੁਹਾਨੂੰ?
2 ਘੰਟੇ ਲੱਗ ਜਾਂਦੇ।
2 ਘੰਟੇ ਲੱਗ ਜਾਂਦੇ ਨੇ ਡੇਲੀ।
ਹਾਂਜੀ।
ਠੀਕ ਹੈ। ਇਹ ਮੁੰਡੇ ਰੱਖੇ ਹੋਏ ਨੇ ਕੰਮ ਵਾਲੇ।
ਹਾਂਜੀ।
ਠੀਕ ਹੈ।
ਆਪਣਾ ਘਿਓ ਤਿਆਰ ਕਰਦੇ ਹਾਂ ਕਰੀਮ ਕੱਢ ਕੇ।
ਠੀਕ ਹੈ ਜੀ। ਘਿਓ ਵੀ ਇੱਥੇ ਤਿਆਰ ਕਰਦੇ ਹੋ?
ਹਾਂ, ਘਿਓ ਇੱਥੇ ਤਿਆਰ।
ਆਹ ਕਰੀਮ ਕੱਢਣ ਵਾਲੀ ਮਸ਼ੀਨ ਆ।
ਹਾਂਜੀ।
ਤੇ
ਡੇਲੀ ਪਰ ਭਾਜੀ ਕਿੰਨੀ ਕਰੀਮ ਕੱਢਦੇ ਹੋ ਇਸ ਮਸ਼ੀਨ ਰਾਹੀਂ?
ਆਪਾਂ ਕੱਢ ਲਿਆ 20 ਕਿਲੋ ਜੀ ਰੋਜ਼। ਹਾਂਜੀ।
ਅੱਜ ਛੋਟੇ ਬੱਚੇ ਵੀ ਦਿਖਾਓ। HF ਦੇ ਇਹ ਸਾਹੀਵਾਲ ਆ ਗਈ। ਇਹ ਆ ਗਿਆ ਜੀ ਮਿਲਕ ਪਾਰਲਰ। ਮਿਲਕ ਪਾਰਲਰ ਦੇ ਵਿੱਚ ਇੱਕੋ ਟਾਈਮ ਤੇ ਕਈ ਗਾਵਾਂ ਦੀ ਚੁਆਈ ਹੋਇਆ ਕਰੂਗੀ। ਇਹ ਸ਼ੁਰੂ ਕਰਨਾ ਜੀ ਹਲੇ?
ਹਾਂਜੀ, ਸ਼ੁਰੂ ਕਰਨੇ ਜੀ।
ਅੱਛਾ, ਕੀ ਕਮੀ ਹੈ ਹਲੇ ਇੱਥੇ? ਬਿਲਡਿੰਗ ਤਾਂ ਬਣੀ ਹੋਈ ਹੈ।
ਹਾਂਜੀ, ਬਾਕੀ ਆਪਣਾ ਰਹਿੰਦਾ ਲਾਉਣ ਵਾਸਤੇ।
ਅੱਛਾ, ਇਹ ਕਿੰਨੀਆਂ ਗਾਵਾਂ ਇੱਕ ਟਾਈਮ ਤੇ?
ਇਹ 12 ਗਾਵਾਂ ਦੇ।
ਅੱਛਾ, 12 ਗਾਵਾਂ ਇੱਕ ਟਾਈਮ ਤੇ ਇਕੱਠੀਆਂ ਚੁਆਈ ਹੋਇਆ ਕਰੂਗੀ।
ਹਾਂਜੀ।
ਠੀਕ ਹੈ ਜੀ।
ਇਹ ਆਪਣਾ ਵੇਟਿੰਗ ਏਰੀਆ ਆ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ। ਇਹਦੇ ਜਿਹੜਾ ਸਿਸਟਮ ਲਾਉਣਾ ਇੱਥੇ ਮਸ਼ੀਨਰੀ ਇਹਦੀ ਆਉਣੀ ਹੈ?
ਹਾਂਜੀ, ਉਹ ਆਉਣੀ ਹੈ ਜੀ।
ਆਉਣੀ ਹੈ ਹਲੇ। ਠੀਕ ਹੈ ਜੀ। ਉਧਰ ਦੀ ਆ ਕੇ ਗਾਵਾਂ ਇੱਥੋਂ ਦੀ ਵਾਪਸੀ ਜਾਣਗੀਆਂ।
ਹਾਂ, ਇੱਧਰ ਹੀ ਵਾਪਸੀ।
ਠੀਕ ਹੈ।
ਇਹ ਮੈਡੀਕਲ ਏਰੀਆ ਜੀ ਆਪਣਾ।
ਠੀਕ ਹੈ ਜੀ, ਮੈਡੀਕਲ ਏਰੀਆ ਆ ਗਿਆ ਗਾਵਾਂ ਦਾ।
ਹਾਂਜੀ। ਇਹ ਰੂਮ ਆ ਗਈ ਡਾਕਟਰ ਵਾਸਤੇ ਬੈਠਣ ਵਾਸਤੇ।
ਠੀਕ ਹੈ ਜੀ। ਡਾਕਟਰ ਪਰਮਾਨੈਂਟ ਹੋਊਗਾ ਜੀ ਰੱਖਿਆ ਹੋਇਆ?
ਹਾਂਜੀ, ਲੋੜ ਪਈ ਤਾਂ ਆਉਂਦੇ, ਬਹੁਤ ਘੱਟ ਲੋੜ ਪੈਂਦੀ ਆਪਾਂ ਨੂੰ।
ਹਾਂ, ਠੀਕ ਹੈ ਜੀ।
ਇਹ ਖਾਜ ਕਰਨ ਵਾਸਤੇ ਖਾਰ। ਹਾਂਜੀ।
ਅੱਛਾ, ਗਾਵਾਂ ਦੇ ਆਪੇ ਖਾਰ।
ਹਾਂਜੀ, ਸੈਂਸਰ ਲੱਗੇ ਹੋਏ ਜੀ।
ਅੱਛਾ, ਸੈਂਸਰ ਲੱਗੇ ਹੋਏ ਨੇ, ਜਦੋਂ ਗਾਂ ਲਵੇ ਆਉਂਦੀ ਹੈ ਆਪੇ ਚੱਲ ਘੁੰਮਣ ਲੱਗ ਜਾਂਦਾ।
ਆਪੇ ਆਪੇ ਚੱਲ ਪੈਂਦਾ ਜੀ।
ਠੀਕ ਹੈ। ਕਿੰਨਾ ਏਰੀਆ ਬਈ ਜੀ ਇਹ ਜਿਹੜਾ ਕਵਰ ਸ਼ੈੱਡ ਪਿਆ ਹੋਇਆ?
ਇਹ ਹੈਗਾ ਜੀ 180 ਲੰਬਾ ਜੀ, 120 ਚੌੜਾ।
ਠੀਕ ਹੈ। 120 ਚੌੜਾਈ। ਪ੍ਰਮੇਸ਼ਵਰ ਦੁਆਰ ਦੀਆਂ ਮਿਠਾਈਆਂ ਵੀ ਦਿਖਾਤੀਆਂ, ਡੇਅਰੀ ਫਾਰਮ ਵੀ ਦਿਖਾਤਾ। ਵੀਡੀਓ ਕਿਹੋ ਜਿਹੀ ਲੱਗੀ, ਤੁਹਾਨੂੰ ਕੀ ਕੀ ਚੰਗਾ ਲੱਗਿਆ, ਕਮੈਂਟ ਕਰਕੇ ਦੱਸਿਓ। ਜੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਉਹ ਵੀ ਦੱਸਿਓ। ਮਿਲਦੇ ਹਾਂ ਜੀ ਨੈਕਸਟ ਬਲੌਗ 'ਚ। ਸਤਿ ਸ਼੍ਰੀ ਅਕਾਲ।